ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri, ਤੁਸੀਂ ਦੇਖ ਰਹੇ ਹੋ ਦੈਨਿਕ ਜਾਗਰਣ। ਲੋਕ ਸਭਾ ਚੋਣਾਂ ਦੇ ਨਤੀਜੇ ਹਾਲ ਹੀ ਵਿੱਚ ਆਏ ਨੇ ਤੇ ਪੰਜਾਬ ਦੀ ਸਭ ਤੋਂ ਹੌਟ ਸੀਟ ਮੰਨੀ ਜਾਂਦੀ ਬਠਿੰਡਾ, ਉਹਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ, ਜੋ ਸ਼੍ਰੋਮਣੀ ਅਕਾਲੀ ਦਲ ਤੋਂ ਕੈਂਡੀਡੇਟ ਸੀਗੇ, ਲਗਾਤਾਰ ਚੌਥੀ ਵਾਰ ਜਿਹੜੇ ਹੈਗੇ ਨੇ ਉਹ ਚੋਣ ਜਿੱਤੇ ਨੇ। ਤੇ ਆਜੋ ਆਪਾਂ ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਮੈਡਮ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਡਮ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਕਿ ਤੁਸੀਂ ਬਠਿੰਡਾ ਤੋਂ ਲਗਾਤਾਰ ਚੌਥੀ ਵਾਰ ਜਿਹੜੀ ਹੈਗੀ ਜਿੱਤ ਪ੍ਰਾਪਤ ਕੀਤੀ ਹੈਗੀ ਹੈ।
ਜੀ, ਇਹ ਗੁਰੂ ਸਾਹਿਬ ਦੀ ਰਹਿਮਤ ਹੈ ਜਾਂ ਮੇਰੇ ਵਰਕਰਸ ਤੇ ਮੇਰੀ ਵੋਟਰ, ਉਹਨਾਂ ਕਰਕੇ ਇਹ ਸਿਹਰਾ ਮਿਲਿਆ, ਕਿਉਂਕਿ ਮਿਹਨਤ ਸਾਰੀ ਉਹਨਾਂ ਦੀ ਸੀ, ਇਹ ਜਿੱਤ ਵੀ ਉਹਨਾਂ ਦੀ ਹੈ।
ਜੀ, ਪਹਿਲਾਂ ਤਾਂ ਤੁਹਾਨੂੰ ਇਸ ਵੇਲੇ ਚੋਣਾਂ ਦੇ ਵਿੱਚ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ, ਹੁਣ ਕਿਉਂਕਿ ਅਕਾਲੀ ਦਲ ਦੇ ਤੁਸੀਂ ਇਕੱਲੇ ਜਿਹੜੇ ਹੈਗੇ ਹੋ ਸੰਸਦ ਰਹੋਗੇ ਲੋਕ ਸਭਾ ਦੇ ਵਿੱਚ, ਤਾਂ ਹੁਣ ਕੀ ਚੁਣੌਤੀਆਂ ਸਮਝਦੇ ਹੋ, ਚੁਣੌਤੀਆਂ ਦਾ ਸਾਹਮਣਾ ਕਰਨਾ ਪਏਗਾ?
ਮੇਰਾ ਖਿਆਲ ਉਹ ਜਿਹੜੇ 7 ਤੇ 3 ਨੇ, ਜਿਨ੍ਹਾਂ ਦਾ ਫਰੈਂਡਲੀ ਮੈਚ ਪੰਜਾਬ 'ਚ ਹੋਇਆ ਤੇ ਗੱਠਜੋੜ ਪੂਰੇ ਦੇਸ਼ 'ਚ, ਉਹ ਤਾਂ ਉਹ ਵੀ ਇਕੱਠੇ ਸੀਗੇ ਪਹਿਲੇ ਵੀ, ਹੁਣ ਵੀ ਇਕੱਠੇ। ਪਹਿਲੇ ਵੀ ਭਗਵੰਤ ਮਾਨ ਕਾਂਗਰਸ ਦੇ ਨਾਲ ਹੀ ਵਾਕਆਊਟ ਕਰਦੇ ਸੀ ਜਦ ਕਾਲੇ ਕਾਨੂੰਨ ਵੀ ਹੋਏ, ਹਰ ਚੀਜ਼ ਉਹ ਇਕੱਠੇ ਹੀ ਸੀਗੇ। ਤੇ ਹੁਣ ਉਹ 10 ਇੱਕ ਪਾਸੇ, ਜਿਹਦੇ ਵਿੱਚੋਂ ਆਪਾਂ ਤਿੰਨ ਬਚੇ, ਤਿੰਨ ਵਿੱਚੋਂ ਇੱਕ ਦੇਖੋ ਜੇਲ੍ਹ ਤੋਂ ਆਉਂਦੇ ਨੇ ਕਿ ਨਹੀਂ ਆਉਂਦੇ, ਤੇ ਬਚੇ ਦੋ। ਸੋ ਮੈਂ ਆਹ ਕਹਿ ਸਕਦੀ ਹਾਂ ਕਿ ਇੱਕ ਵਾਰ ਫੇਰ ਪੰਥ ਦਾ, ਪੰਜਾਬੀਆਂ ਦੇ ਝੰਡਾ ਬੁਲੰਦ ਕਰਨ ਵਾਸਤੇ, ਆਵਾਜ਼ ਬੁਲੰਦ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਜ਼ਿੰਮੇਵਾਰੀ ਹੋਊਗੀ, ਜਿਹੜਾ ਮੈਂ ਪਿਛਲੇ 5 ਸਾਲ ਵੀ ਮੈਂ ਆਪਣੇ ਵੱਲੋਂ ਪੂਰਾ ਵਾਹ ਲਾ ਕੇ ਜਿਹੜੇ ਵੀ ਮੁੱਦੇ ਸੀਗੇ, ਦਲੇਰੀ ਦੇ ਨਾਲ, ਬਹਾਦਰੀ ਦੇ ਨਾਲ ਤੇ ਬਿਨਾਂ ਝੁਕੇ ਡਰੇ ਮੈਂ ਸਾਰੇ ਮੁੱਦੇ ਚੱਕੇ, ਤੇ ਅਗਾਂਹ ਵੀ ਐਂ ਕਰਾਂਗੀ।
ਜੀ, ਤੁਸੀਂ ਮੈਡਮ ਚੌਥੀ ਵਾਰ ਜਿਹੜੇ ਹੈਗੇ ਨੇ ਮੈਂਬਰ ਪਾਰਲੀਮੈਂਟ ਬਣੇ ਹੋਏ ਹੈਗੇ ਹੋ, ਤਾਂ ਇਸ ਵਾਰ ਦੀਆਂ ਤੁਹਾਡੀਆਂ ਪ੍ਰਾਥਮਿਕਤਾਵਾਂ ਕੀ ਰਹਿਣਗੀਆਂ?
ਪੰਜਾਬ ਦੇ ਹੱਕਾਂ ਦੀ ਲੜਾਈ। ਅੱਜ ਇਹ ਤਿੰਨੋਂ ਪਾਰਟੀਆਂ, ਭਾਵੇਂ ਭਾਜਪਾ ਹੋਏ, ਭਾਵੇਂ ਕਾਂਗਰਸ ਹੋਏ, ਭਾਵੇਂ ਆਮ ਆਦਮੀ ਹੋਏ, ਜਿਹੜਾ ਸਾਡਾ ਪਾਣੀ ਖੋਹ ਕੇ, ਜਿਹੜੀ ਸਾਡੀ ਜਿੰਦ ਜਾਨ ਹੈ, ਐਸਵਾਈਐਲ ਦੀ ਨਹਿਰ ਕੱਢ ਕੇ ਹਰਿਆਣੇ ਨੂੰ, ਦੂਜੇ ਸੂਬਿਆਂ ਨੂੰ ਪਾਣੀ ਦੇਣਾ ਚਾਹੁੰਦੀ ਹੈ। ਸਭ ਤੋਂ ਵੱਡੀ ਲੜਾਈ ਪੰਜਾਬ ਦੀ ਆ ਹੋਊਗੀ। ਉਹ ਲੜਾਈ ਸੰਸਦ ਤੋਂ ਸ਼ੁਰੂ ਹੋਊਗੀ ਤੇ ਇੱਥੇ ਪੰਜਾਬ ਦੀ ਸੜਕਾਂ ਤਾਈਂ ਆਪਾਂ ਅਕਾਲੀ ਦਲ ਇਹ ਲੜਾਈ ਲੜੂਗਾ। ਇਹਦੇ ਇਲਾਵਾ ਜਿਹੜੇ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਕੀਤੇ ਹੋਏ ਨੇ ਕੇਂਦਰ ਦੀ ਸਰਕਾਰ ਨੇ, ਸਾਡੀ ਹਰਿਆਣਾ ਕਮੇਟੀ ਹੋਏ, ਸਾਡੀ ਦਿੱਲੀ ਕਮੇਟੀ ਹੋਏ, ਜਿਹੜੇ ਸਾਡੇ ਨੰਦੇੜ ਸਾਹਿਬ, ਪਟਨਾ ਸਾਹਿਬ ਦੇ ਕਮੇਟੀਆਂ ਦੇ ਉੱਤੇ ਆਰਐਸਐਸ ਦੇ ਬੰਦੇ ਬਿਠਾਤੇ ਨੇ, ਜਾਂ ਫਿਰ ਸਾਡੇ ਕਿਸਾਨਾਂ ਦੇ ਨਾਲ ਜਿਹੜੇ ਕੀਤੇ ਹੋਏ ਵਾਅਦੇ ਨੇ, ਜਦ ਕਿਸਾਨੀ ਅੰਦੋਲਨ ਚੱਕਿਆ ਸੀ, ਉਹਨਾਂ ਸਾਰੇ ਵਾਅਦਿਆਂ ਤੋਂ ਇਹ ਮੁਕਰੇ ਨੇ। ਸਾਡੇ ਬੰਦੀ ਸਿੱਖਾਂ ਨੂੰ ਜਿਹੜੀ ਨੋਟੀਫਿਕੇਸ਼ਨ ਦੇ ਕੇ 550 ਸਾਲਾਂ 'ਚ ਗੁਰੂ ਸਾਹਿਬ ਦੇ ਅਵਤਾਰ ਦਿਹਾੜੇ 'ਚ ਵਾਅਦਾ ਕਰਕੇ 2019 ਦਾ ਉਹ ਵੀ ਯੂ ਟਰਨ ਮਾਰਿਆ, ਉਸ ਤੋਂ ਵੀ ਮੁਕਰੇ। ਇਹ ਸਾਰੇ ਮੁੱਦੇ ਮੈਂ ਪੰਜਾਬ ਦੇ, ਬੇਰੋਜ਼ਗਾਰੀ ਬਹੁਤ ਵੱਡਾ ਮੁੱਦਾ ਹੈ, ਨਸ਼ੇ ਬਹੁਤ ਵੱਡੇ ਮੁੱਦੇ ਨੇ, ਸਾਰੇ ਪੰਜਾਬ ਦੇ ਨਾਲ ਰਿਲੇਟਡ ਜਿੰਨੇ ਮੁੱਦੇ ਨੇ, ਭਾਵੇਂ ਸਾਡੇ ਵਪਾਰੀਆਂ ਦਾ, ਮਜ਼ਦੂਰਾਂ ਦਾ, ਸਾਰੇ ਇੱਕ ਇੱਕ ਮੁੱਦਾ ਚੱਕਾਂਗੇ।
ਜੀ ਮੈਡਮ, ਮੈਂ ਆਪਣੇ ਕੈਂਡੀਡੇਟ ਭਾਵੇਂ ਤੁਸੀਂ ਅਕਾਲੀ ਦਲ ਦੇ ਸੀਗੇ, ਪਰ ਬਠਿੰਡਾ ਸ਼ਹਿਰੀ ਹਲਕੇ ਦੇ ਕੁਝ ਜਿਹੜੇ ਵਰਕਰ ਸੀਗੇ, ਉਹ ਸਾਨੂੰ ਮਿਲੇ ਸੀ ਬੀਜੇਪੀ ਦੇ, ਪਰ ਉਹਨਾਂ ਨੇ ਵੋਟ ਤੁਹਾਨੂੰ ਪਾਈ ਹੈਗੀ ਹੈ, ਕਿਉਂਕਿ ਉਹਨਾਂ ਦਾ ਇਹ ਮੰਨਣਾ ਹੈਗਾ ਕਿ ਇਹਨਾਂ ਦਾ ਸਮਝੌਤਾ ਹੋਣਾ ਹੈਗਾ, ਗਠਬੰਧਨ ਹੋ ਜਾਣਾ ਹੈ ਤੇ ਮੈਡਮ ਜਿਹੜਾ ਹੈਗਾ ਦੁਬਾਰਾ ਫਿਰ ਵਜ਼ਾਰਤ ਦੇ ਵਿੱਚ ਆਉਣਗੇ, ਤਾਂ ਕੀ ਸੰਭਾਵਨਾਵਾਂ ਹੈਗੀਆਂ ਨੇ?
ਦੇਖੋ, ਜਿਵੇਂ ਤੁਸੀਂ ਦੇਖਿਆ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਜਿਹੜੇ 2 ਸਾਲ ਪਹਿਲੇ ਇੱਕ ਦੂਜੇ ਨੂੰ ਗਾਲਮ ਗਾਲੀ ਕਰਕੇ ਇਹਨਾਂ ਨੇ ਸਰਕਾਰਾਂ ਆਪਣੀਆਂ ਬਣਾਈਆਂ, ਲੇਕਿਨ ਕੁਰਸੀ ਦੀ ਖਾਤਰ ਇਹ ਦੋਨੋਂ ਇਕੱਠੇ ਹੋ ਗਏ। ਭਾਵੇਂ ਪੰਜਾਬ 'ਚ ਕਹਿੰਦੇ ਸੀ ਨਹੀਂ ਹੈ, ਲੇਕਿਨ ਸਾਰਿਆਂ ਨੂੰ ਪਤਾ ਹੀ ਹੈ ਉਸੇ ਗੱਠਜੋੜ ਦਾ ਹਿੱਸਾ ਹੀ ਬਣਨਾ ਹੈ। 10 ਜਿਹੜੇ ਗਏ ਨੇ ਇੰਡੀਆ ਅਲਾਇੰਸ 'ਚ ਹੀ ਜਾਣਾ ਹੈ ਨਾ ਜੀ, ਤੇ ਗੱਠਜੋੜ ਤੋਂ ਇਹਨਾਂ ਇਹ ਕੁਰਸੀ ਦੀ ਖਾਤਰ ਇਕੱਠੇ ਹੋਏ, ਲੇਕਿਨ ਅਕਾਲੀ ਦਲ ਨੇ ਕੁਰਸੀ ਛੱਡੀ ਪੰਜਾਬ ਦੇ ਮੁੱਦਿਆਂ ਦੀ ਖਾਤਰ। ਸੋ ਜੇ ਕੋਈ ਅਲਾਇੰਸ ਹੋਣੀ ਸੀ, ਉਹ ਇਲੈਕਸ਼ਨ ਤੋਂ ਪਹਿਲੇ ਹੁੰਦੀ ਤਾਂ ਕਿ ਸੌਖੀ ਸੀਟ ਨਿਕਲਦੀ, ਵੱਧ ਸੀਟਾਂ ਮਿਲਦੀਆਂ, ਲੇਕਿਨ ਨਾ ਅਸੀਂ ਸੀਟ ਦੀ ਪਰਵਾਹ ਕੀਤੀ, ਨਾ ਸੌਖੀ ਸੀਟ ਦੀ ਪਰਵਾਹ ਕੀਤੀ। ਅਸੀਂ ਇਕੱਲੇ ਖੜੇ ਹਾਂ ਪੰਜਾਬ ਦੇ ਹੱਕਾਂ ਦੇ, ਪੰਜਾਬੀਆਂ ਦੇ ਮੁੱਦਿਆਂ ਦੇ ਨਾਲ ਖੜੇ ਹਾਂ। ਸੀਟ ਆਵੇ ਨਾ ਆਏ, ਸੱਤਾ ਆਵੇ ਨਾ ਆਏ, ਪੰਜਾਬ ਦੇ ਹੱਕਾਂ ਵਾਸਤੇ ਲੜਨ ਲਈ 103 ਸਾਲ ਪੁਰਾਣੀ ਪਾਰਟੀ ਬਣਾਈ ਗਈ ਸੀ ਤੇ ਇਹਨੂੰ ਅਸੀਂ ਜਦੋਂ ਤਾਈਂ ਸਾਡੇ ਮੁੱਦੇ ਨਹੀਂ ਪ੍ਰਵਾਨ ਹੁੰਦੇ, ਉਨੀ ਦੇਰ ਕਿਸੇ ਦਾ ਨਾਲ ਕੋਈ ਸਮਝੌਤਾ, ਨਾ ਇੰਡੀਆ ਨਾ ਐਨਡੀਏ, ਇਹ ਪੰਜਾਬ ਵਾਸਤੇ, ਪੰਜਾਬ ਦੀ ਪਾਰਟੀ ਪੰਜਾਬ ਲਈ ਲੜੂਗੀ।
ਜੀ ਮੈਡਮ, ਨਰਿੰਦਰ ਮੋਦੀ ਜੀ ਨੇ ਅੱਜ ਆਪਣੇ ਐਨਡੀਏ ਦੀ ਬੈਠਕ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਨਾਮ ਲਿਆ ਹੈਗਾ, ਉਹਨਾਂ ਦੀ ਤਾਰੀਫ ਕੀਤੀ ਹੈਗੀ ਹੈ, ਤਾਂ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਚਲੋ, ਜਿਸ ਤਰੀਕੇ ਦੇ ਨਾਲ ਵਾਜਪਾਈ ਜੀ ਤੇ ਬਾਦਲ ਸਾਹਿਬ ਨੇ ਪੰਜਾਬ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਨੂੰ ਦੇਖਦੇ ਹੋਏ ਇਹਨਾਂ ਨੇ ਕੋਲੀਸ਼ਨ ਗਵਰਨਮੈਂਟ ਕੀਤੀ ਸੀ ਤੇ ਜਿਨ੍ਹਾਂ ਜਿਨ੍ਹਾਂ ਦੇ ਇਹਨਾਂ ਨੇ ਨਾਂ ਲਿੱਤੇ, ਭਾਵੇਂ ਬਾਲਾ ਸਾਹਿਬ ਠਾਕਰੇ ਜੀ ਦਾ ਨਾਂ ਲਿੱਤਾ, ਜਾਰਜ ਫਰਨਾਂਡਸ ਜੀ ਦਾ ਨਾਂ ਲਿੱਤਾ, ਬਾਦਲ ਸਾਹਿਬ ਦਾ ਨਾਂ ਲਿੱਤਾ, ਸਾਰਿਆਂ ਨੇ ਤਾਂ ਇੱਕ ਇੱਕ ਕਰਕੇ ਛੱਡ ਹੀ ਦਿੱਤਾ ਇਸ ਵਾਲੀ ਐਨਡੀਏ ਨੂੰ। ਵਾਜਪਾਈ ਜੀ ਦੀ ਕੋਲੀਸ਼ਨ ਸੱਚ ਵਿੱਚ ਸਭ ਦਾ ਸਾਥ ਦੀ ਗੱਲ, ਸਬਕਾ ਸਾਥ ਦੀ ਗੱਲ ਕਰਦੀ ਸੀ। ਇਹ ਵਾਲੀ ਜਿਹੜੀ ਪਿਛਲੇ 10 ਸਾਲ ਦੀ ਸਰਕਾਰ ਹੈ, ਇਹ ਬੋਲਦੀ ਤਾਂ ਸੀ ਸਬਕਾ ਸਾਥ, ਪਰ ਸਾਰਿਆਂ ਦਾ ਸਾਥ ਕੀ, ਕਿਸੇ ਹੋਰ ਨੂੰ ਤਾਂ ਪੁੱਛਦੀ ਸੀ, ਜਿਸ ਦੇ ਕਰਕੇ ਭਾਵੇਂ ਚੰਦਰਬਾਬੂ ਨਾਇਡੂ ਉਹ ਵੀ ਛੱਡ ਕੇ ਗਏ, ਸ਼ਿਵ ਸੈਨਾ ਵੀ ਛੱਡ ਕੇ ਗਿਆ, ਅਕਾਲੀ ਦਲ ਵੀ, ਜਿੰਨੇ ਮੇਜਰ ਪੁਰਾਣੇ ਐਨਡੀਏ ਦੇ ਅਲਾਇੰਸ ਪਾਰਟਨਰ ਸਾਰੇ ਛੱਡ ਕੇ ਗਏ। ਅੱਜ ਨੰਬਰਾਂ ਦੀ ਖੇਡ ਵਾਸਤੇ ਇਕੱਠੇ ਹੋਏ ਨੇ, ਹੁਣ ਅੱਗੇ ਦੇਖੋ ਕਿੰਨੇ ਚਿਰ ਤਾਈਂ।
ਜੀ ਮੈਡਮ, ਇਹ ਜਿਹੜੇ ਇਲੈਕਸ਼ਨ ਸੀਗੇ, ਕੀ ਤੁਹਾਨੂੰ ਲੱਗਦਾ ਹੈਗਾ ਕਿ ਇਸ ਵਾਰ ਪੋਲਰਾਈਜੇਸ਼ਨ ਹੋਈ ਹੈਗੀ ਹੈ?
ਬਿਲਕੁਲ ਹੋਈ ਹੈ। ਹਰ ਹਾਲਤ 'ਚ ਬਹੁਤ ਗੰਦੀ ਰਾਜਨੀਤੀ ਜਿਹੜੀ ਦੇਸ਼ ਵਿੱਚ ਕੀਤੀ ਜਾਂਦੀ ਹੈ, ਉਹੀ ਗੰਦੀ ਰਾਜਨੀਤੀ ਇੱਥੇ, ਖਤਰਨਾਕ ਰਾਜਨੀਤੀ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈ।
ਪੰਜਾਬ ਬਚਿਆ ਹੋਇਆ ਸੀ ਅੱਜ ਤੱਕ।
ਬਿਲਕੁਲ, ਪੰਜਾਬ ਇਸ ਤੋਂ ਸਾਡੀ ਭਾਈਚਾਰਕ ਸਾਂਝ ਇਹੋ ਜਿਹੀ ਹੁੰਦੀ ਸੀ ਕਿ ਕੁਝ ਸਾਲ ਪਹਿਲੇ ਤਾਈਂ ਹਿੰਦੂ ਪਰਿਵਾਰ ਦਾ ਪਹਿਲਾ ਪੁੱਤ ਉਹਨੂੰ ਦਸਤਾਰ ਬਿਨਾਂ ਉਹ ਸਿੱਖ ਦੀ ਸਰੂਪ 'ਚ ਹੁੰਦਾ ਸੀ। ਇਹ ਸਾਡੀ ਸਾਂਝ ਹੈ। ਲੇਕਿਨ ਇਹਨਾਂ ਨੇ ਇੱਥੇ ਵੀ ਮੰਦਿਰ ਪੋਲਿਟਿਕਸ ਖੇਡ ਕੇ ਜਿੱਥੇ ਹਿੰਦੂ ਸਿੱਖ ਦੇ ਵਿੱਚ ਇਹਨਾਂ ਨੇ ਉਹ ਫਰਕ ਪਾਇਆ, ਲੇਕਿਨ ਇਸ ਤੋਂ ਵੀ ਖਤਰਨਾਕ ਜੱਟ ਤੇ ਸੀਰੀ ਦੇ ਵਿੱਚ ਵੀ। ਅੱਜ ਜਿਵੇਂ ਪਿੰਡਾਂ ਵਿੱਚ ਜਾ ਕੇ ਇਹਨਾਂ ਨੇ ਕਿਹਾ ਕਿ ਜੱਟ ਦੀ ਜ਼ਮੀਨ ਲੈ ਕੇ ਗਰੀਬਾਂ ਦੇ ਵਿੱਚ ਵੰਡਾਂਗੇ, ਉੱਥੇ ਵੀ ਪਾੜ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਇਹ ਪੰਜਾਬ ਵਾਸਤੇ ਬਿਲਕੁਲ ਕੋਈ ਚੰਗੀ ਚੀਜ਼ ਨਹੀਂ ਹੈ। ਇਹਨਾਂ ਦੀ ਜਿਹੜੀ ਸੋਸ਼ਲ ਇੰਜੀਨੀਅਰਿੰਗ ਹੈ ਕਿ ਜੀ ਹਿੰਦੂ ਵੋਟ ਆ ਜਾਏ ਤੇ ਦਲਿਤ ਵੋਟ ਆ ਜਾਏ ਤਾਂ ਸਾਡੀ ਸਰਕਾਰ ਬਣ ਜੂਗੀ। ਇਹ ਸਾਰੇ ਸਰਕਾਰ ਬਣਾਉਣ ਵਾਸਤੇ ਜਾਂ ਤਾਂ ਪੈਸਿਆਂ ਦੀ ਖੇਡ, ਕਿਉਂਕਿ ਜਿਸ ਤਰੀਕੇ ਨਾਲ ਬੇਤਹਾਸ਼ਾ ਪੈਸਾ ਭਾਜਪਾ ਨੇ ਪੰਜਾਬ 'ਚ ਇਸ ਵਾਰੀ ਸਿੱਟਿਆ, ਮੈਨੂੰ ਲੱਗਦਾ ਕਿਤੇ ਦੇਖਣ ਨੂੰ ਹੀ ਨਹੀਂ ਮਿਲਿਆ। ਇੰਨਾ ਪੈਸਾ, ਇੱਕ ਇੱਕ ਟੈਂਟ ਲਾਉਣ ਵਾਸਤੇ ਪੈਸਾ, ਇੱਕ ਬੂਥ ਦਾ ਮੈਂਬਰ ਬਣਨ ਵਾਸਤੇ, ਏਜੰਟ, ਪੋਲਿੰਗ ਏਜੰਟ ਬਣਨ ਵਾਸਤੇ ਪੈਸੇ, ਇੱਕ ਇੱਕ ਰੈਲੀ ਵਾਸਤੇ ਲੱਖਾਂ 'ਚ ਕਰੋੜਾਂ ਰੁਪਏ ਇਹਨਾਂ ਨੇ ਖਰਚੇ। ਇੱਥੇ ਤਾਈਂ ਤਾਂ ਆੜ੍ਹਤੀਆਂ ਨੂੰ ਵੀ ਪੈਸੇ ਦਿੱਤੇ ਕਿ ਛੋਟੇ ਕਿਸਾਨਾਂ ਦੇ ਕਰਜ਼ਾ ਮਾਫ ਕਰ ਦਿਓ, ਉਹਨਾਂ ਨੂੰ ਕਮਲ 'ਚ ਵੋਟ ਪਾ ਦਿਓ। ਤਾਂ ਹਰ ਹੀਲਾ ਇਹਨਾਂ ਨੇ ਅਪਣਾਇਆ, ਲੇਕਿਨ ਪੰਜਾਬ ਦੇ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ, ਜਿੱਥੇ 83% ਲੋਕਾਂ ਨੇ ਕੇਂਦਰ ਦੇ ਖਿਲਾਫ ਵੋਟ ਪਾ ਕੇ ਉਹਨਾਂ ਨੂੰ ਬਹੁਤ ਟਿਕਾ ਕੇ ਇੱਕ ਜਵਾਬ ਦਿੱਤਾ ਹੈ।
ਜੀ, ਜਿਸ ਤਰ੍ਹਾਂ ਹੁਣ ਤੁਸੀਂ ਹੁਣ ਵੀ ਕਿਹਾ ਔਰ ਬਠਿੰਡਾ ਜਦੋਂ ਤੁਸੀਂ ਬੋਲ ਰਹੇ ਸੀ ਉਦੋਂ ਵੀ ਕਿਹਾ ਸੀ ਕਿ ਇਹਨਾਂ ਨੇ ਪਬਲਿਕ ਮਨੀ ਦਾ ਜਿਹੜਾ ਮਿਸਯੂਜ਼ ਕੀਤਾ ਹੈਗਾ ਭਾਜਪਾ ਨੇ, ਕਿ ਅਕਾਲੀ ਦਲ ਇਸ ਗੱਲ ਦੇ ਵਿੱਚ ਫੇਲ ਹੋਇਆ, ਅਕਾਲੀ ਦਲ ਨਹੀਂ ਕਰ ਸਕਿਆ?
ਨਹੀਂ, ਅਕਾਲੀ ਦਲ ਦੀ ਰਣਨੀਤੀ ਹੀ ਨਹੀਂ ਹੈਗੀ। ਅਕਾਲੀ ਦਲ ਨੇ ਨਾ ਕਿਸੇ ਨੂੰ ਝੂਠੇ ਵਾਅਦੇ, ਝੂਠੇ ਲਾਰੇ, ਝੂਠ ਦੀ ਰਾਜਨੀਤੀ ਕੀਤੀ। ਅਸੀਂ ਜੋ ਕਿਹਾ ਉਹ ਕਰਕੇ ਦਿਖਾਇਆ। ਸਾਡਾ ਮੁੱਦਾ ਜਦੋਂ ਤੋਂ ਵੀ ਤੁਸੀਂ ਦੇਖ ਲਓ, ਅਮਨ ਸ਼ਾਂਤੀ, ਉਹ ਤਾਂ ਹੋਊਗੀ ਜੇ ਭਾਈਚਾਰਕ ਸਾਂਝ ਹੈ।
ਜੀ।
ਭਾਈਚਾਰਕ ਸਾਂਝ, ਅਮਨ, ਸ਼ਾਂਤੀ ਤੇ ਤਰੱਕੀ। ਤੇ ਜਦ ਲੋਕਾਂ ਦੇ ਕੋਲ ਅਸੀਂ ਗਏ, ਭਾਵੇਂ ਸੁਖਬੀਰ ਜੀ, ਭਾਵੇਂ ਬਾਦਲ ਸਾਹਿਬ, ਭਾਵੇਂ ਮੈਂ, ਮੇਰੇ ਕੋਈ ਵੀ ਸਪੀਚ ਪਿੰਡ ਵਾਈਜ਼, ਮੈਂ ਪਿੰਡ ਪਿੰਡ ਜਾ ਕੇ ਦੱਸਦੀ ਸੀ ਕਿ ਮੈਂ ਤੁਹਾਡੀ ਇਹ ਮੈਂ ਕੰਮ ਕੀਤੇ। ਉਹਦੇ ਬਾਅਦ ਦੱਸੋ 5 ਸਾਲ ਕਾਂਗਰਸ ਨੇ ਨਹੀਂ ਕੀਤਾ ਤੇ 2.5 ਸਾਲ ਝਾੜੂ ਨੇ ਨਹੀਂ ਕੀਤਾ, ਕੀ ਕੀਤਾ ਹੈ? ਸੋ ਸਾਡਾ ਤਾਂ ਮੁੱਦਾ ਹੀ ਹੈ ਕਿ ਲੋਕਾਂ ਦੀ ਤਕਲੀਫਾਂ ਦੂਰ ਕਰਨਾ, ਉਹਨਾਂ ਨੂੰ ਸਹੂਲਤਾਂ ਦੇਣਾ, ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ। ਇਹਨਾਂ ਦੀ ਰਾਜਨੀਤੀ ਸਿਰਫ ਝੂਠ ਬੋਲ ਕੇ ਸੱਤਾ ਵਿੱਚ ਆਣਾ ਹੈ ਤੇ ਉਹਦੇ ਬਾਅਦ ਲੋਕਾਂ ਨੂੰ ਭੁੱਲ ਜਾਣਾ ਹੈ। ਸੋ ਬਹੁਤ ਫਰਕ ਹੈ ਉਹਨਾਂ ਦੇ ਸਾਡੇ ਵਿੱਚ।
ਮੈਡਮ, ਪੰਜਾਬ ਦੀ ਰਾਜਨੀਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇੱਕ ਪਾਸੇ ਜਿਹੜਾ ਹੈਗਾ ਗਰਮ ਖਿਆਲੀ ਜਿੱਤ ਰਹੇ ਹੈਗੇ ਆ, ਇੱਕ ਪਾਸੇ ਇੰਦਰਾ ਗਾਂਧੀ ਦੇ ਜਿਹੜੇ ਹੈਗੇ ਆ ਹਤਿਆਰੇ ਦੇ ਬੇਟੇ ਜਿਹੜੇ ਜਿੱਤ ਰਹੇ ਆ, ਇੱਕ ਪਾਸੇ ਇੰਦਰਾ ਗਾਂਧੀ ਦੇ ਪੱਖ ਦੇ ਜਿਹੜੀ ਪਾਰਟੀ ਹੈਗੀ ਆ ਉਹਦੇ ਸੱਤ ਬੰਦੇ ਜਿੱਤ ਰਹੇ ਨੇ, ਤਾਂ ਪੰਜਾਬ ਦੀ ਰਾਜਨੀਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਿੱਖ ਹੋਣ ਦੇ ਨਾਤੇ ਮੇਰੇ ਵਾਸਤੇ ਸਭ ਤੋਂ ਵੱਡੀ ਦੁੱਖ ਦੀ ਗੱਲ ਆਹ ਹੈ ਕਿ ਇਹ ਦਿਨਾਂ 'ਚ ਘੱਲੂਘਾਰਾ ਹਫਤਾ ਜਿਹੜਾ ਚੱਲ ਰਿਹਾ, ਜਿੱਥੇ ਜਿਸ ਤਰ੍ਹਾਂ ਦਾ ਜੋ ਸਾਡੇ ਧਾਰਮਿਕ ਸਥਾਨ ਦੇ ਨਾਲ ਜੋ ਹੋਇਆ, ਜਿਹੋ ਜਿਹਾ ਕਹਿਰ ਵਾਪਰਿਆ, ਉਹ ਕੋਈ ਸਿੱਖ ਭੁੱਲ ਨਹੀਂ ਸਕਦਾ।
ਜੀ।
ਉਹ ਵਿਜ਼ੂਅਲਸ ਜਿੱਥੇ ਸਾਡੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਕੇ ਸਰੋਵਰ ਸਾਹਿਬ ਨੂੰ ਲਹੂ ਲੁਹਾਨ ਕਰਤਾ। ਅੱਜ ਵੀ ਗੁਰੂ ਸਾਹਿਬ ਹੈਗੇ ਜਿੱਥੇ ਹਜ਼ਾਰਾਂ ਦੇ ਉੱਤੇ ਇਹਨਾਂ ਪੰਜੇ ਦੀ ਸਰਕਾਰ ਦੀ ਚਲਾਈ ਹੋਈ ਗੋਲੀਆਂ, ਇੰਨੀ ਵੱਡੀ ਜਿਹੜੀ ਬੇਅਦਬੀ ਹੋਈ। ਇਹਨਾਂ ਹਫ਼ਤਿਆਂ 'ਚ ਜਿੱਥੇ ਹਰੇਕ ਸਿੱਖ ਦਾ ਮਨ ਦਿਲ ਬਹੁਤ ਭਾਰਾ ਹੁੰਦਾ ਹੈ, ਇਹਨਾਂ ਦਿਨਾਂ 'ਚ ਜਾ ਕੇ ਸਿੱਖਾਂ ਨੇ ਉਹ ਪੰਜੇ ਦਾ ਬਟਨ ਨੱਪਿਆ ਜਿਨ੍ਹਾਂ ਨੇ ਸਾਡੇ ਧਾਰਮਿਕ ਸਥਾਨ ਦੇ ਨਾਲ ਆਹ ਕੁਝ ਕੀਤਾ। ਮੈਨੂੰ ਸ਼ੌਕ ਵੀ ਲੱਗਦਾ ਤਾਂ ਮੈਂ ਸੋਚਣ 'ਚ ਵੀ ਮਜਬੂਰ ਹੁੰਦੀ ਹਾਂ ਕਿ ਸਾਡੀ ਕੌਮ ਕਿਹੜੇ ਪਾਸੇ ਜਾ ਰਹੀ ਹੈ। ਜੇ ਇਹਨਾਂ ਦਿਨਾਂ 'ਚ ਅਸੀਂ ਨਹੀਂ ਸਮਝ ਪਾਏ ਕਿ ਸਾਡੇ ਦੁਸ਼ਮਣ ਕੌਣ ਨੇ, ਕਤਲੇਆਮ ਕਿਹਨਾਂ ਨੇ ਕੀਤੇ, ਧਾਰਮਿਕ ਸਥਾਨਾਂ ਦੇ ਉੱਤੇ ਇਹੋ ਜਿਹਾ ਕਹਿਰ ਕਿਹਨੇ ਪਾਇਆ, ਤੇ ਫਿਰ ਆਪਾਂ ਭਾਜਪਾ ਦੇ ਖਿਲਾਫ ਤਾਂ ਕਰ ਰਹੇ ਹਾਂ, ਲੇਕਿਨ ਇਹਨਾਂ ਦਾ ਸਾਥ ਦੇ ਰਹੇ ਹਾਂ। ਇੱਕ ਪਾਸੇ ਮੈਨੂੰ ਲੱਗਦਾ ਕਿ ਪੰਜਾਬ 'ਚ ਹਿੰਦੂ ਭਾਈਚਾਰੇ ਨੇ ਮੰਦਿਰ ਦੇ ਹੱਕ 'ਚ ਕੰਸੋਲੀਡੇਸ਼ਨ ਉਹਨਾਂ ਨੇ ਕੀਤੀ, ਤੇ ਦੂਜੇ ਪਾਸੇ ਸਿੱਖ ਕੰਸੋਲੀਡੇਟ ਹੋਏ ਉਸ ਪਾਰਟੀ ਦੇ ਖਿਲਾਫ, ਉਹ ਵੀ ਮਾਝੇ 'ਚ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਤਾ। ਮੈਂ ਕੀ ਕਵਾਂ ਫਿਰ, ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ। ਬਾਕੀ ਜਿਹੜੇ ਦੂਜੇ ਕੈਂਡੀਡੇਟਸ ਬਾਰੇ ਤੁਸੀਂ ਪੁੱਛਿਆ, ਲੋਕਾਂ ਦਾ ਫਤਵਾ ਹੈਗਾ ਜੀ, ਮੈਂ ਇਹਦੇ ਬਾਰੇ ਮੈਂ ਕੀ ਕਹਿ ਸਕਦੀ ਹਾਂ।
ਜੀ ਮੈਡਮ, ਲੰਬੀ ਤੋਂ ਔਰ ਬਠਿੰਡਾ ਦੇ ਆਪਾਂ ਦੋਨੇ ਹਲਕਿਆਂ ਦੀ ਗੱਲ ਕਰੀਏ, ਪਿਛਲੀ ਵਾਰੀ ਅਕਾਲੀ ਦਲ ਨੂੰ ਜਿਹੜਾ ਸੀਗਾ ਹਾਰ ਦਾ ਸਾਹਮਣਾ ਕਰਨਾ ਪਿਆ। ਲੰਬੀ ਤੋਂ ਇਸ ਵਾਰ ਆਪਣੇ 34 ਤੇ ਬਠਿੰਡਾ ਤੋਂ ਜਿਹੜਾ ਹੈਗਾ 66,000 ਵੋਟ ਜਿਹੜੀ ਹੈਗੀਆਂ ਉਹ ਕਵਰ ਕੀਤੀਆਂ ਹੈਗੀਆਂ, ਇਹਨੂੰ ਕੀ ਮੰਨਦੇ ਹੋ?
ਲੰਬੀ ਦੇ ਲੋਕਾਂ ਨੇ ਕਿੱਕਲੀ ਦਾ ਵੀ ਜਵਾਬ ਦਿੱਤਾ ਤੇ ਜਿਹੜੇ ਹੰਕਾਰੇ ਹੋਏ ਮੁੱਖ ਮੰਤਰੀ ਤੇ ਉਹਨਾਂ ਦੇ ਮੰਤਰੀ, ਜਿਹੜੇ ਕਹਿੰਦੇ ਸੀ ਕਿ ਅਸੀਂ ਉਹ ਆ ਜਿਹੜਾ ਬਾਬੇ ਬੋਹੜ ਨੂੰ ਢਾਇਆ ਹੈ, ਅੱਜ ਲੋਕਾਂ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਢਾਹ ਕੇ ਉਹਨਾਂ ਨੂੰ ਜਵਾਬ ਦਿੱਤਾ ਹੈ ਕਿ ਤੁਹਾਡੇ ਝੂਠ ਨੇ ਬਾਬੇ ਬੋਹੜ ਨੂੰ ਢਾਇਆ ਸੀ, ਤੁਸੀਂ ਨਹੀਂ ਢਾਇਆ ਸੀ। ਬਾਦਲ ਸਾਹਿਬ ਦੇ ਕੀਤੇ ਹੋਏ ਕੰਮ ਹੋਣ, ਬਾਦਲ ਸਾਹਿਬ ਦੇ ਦਿਲ 'ਚ ਲੋਕਾਂ ਦੇ ਉਹਨਾਂ ਦੇ ਪ੍ਰਤੀ ਸਤਿਕਾਰ, ਉਹ ਕਿਸ ਤਰ੍ਹਾਂ ਅੱਜ ਵੀ ਜ਼ਿੰਦਾ ਹੈਗਾ, ਇਹ ਉਸ ਚੀਜ਼ ਦਾ ਸਬੂਤ ਹੈ ਕਿ ਲੰਬੀ ਹਲਕੇ ਦੇ ਇੱਕ ਇੱਕ ਪਿੰਡ ਤੋਂ ਸਾਨੂੰ ਲੀਡ ਆਈ ਹੈ। ਤੇ ਜਿਹੜੀ 2 ਸਾਲ ਪਹਿਲੇ ਇਹ ਗਲਤਫਹਿਮੀ 'ਚ ਝੂਠੇ ਲਾਰਿਆਂ ਲੂਰੇ ਲਾ ਕੇ ਲੋਕਾਂ ਨੂੰ ਲੈ ਗਏ, ਅੱਜ ਲੋਕਾਂ ਨੇ ਪੂਰੇ, ਮੈਨੂੰ ਲੱਗਦਾ ਹੈ, ਦਿਲ ਦੀ ਗਹਿਰਾਈਆਂ ਤੋਂ ਉਸ ਚੀਜ਼ ਦਾ ਜਵਾਬ ਦੇ ਕੇ ਇਹਨਾਂ ਨੂੰ ਆਪਣੀ ਔਕਾਤ ਦਿਖਾਤੀ ਹੈ।
ਜੀ ਮੈਡਮ, ਜਦੋਂ ਤੁਸੀਂ ਰਾਜਨੀਤੀ 'ਚ ਆਉਣ ਤੋਂ ਪਹਿਲਾਂ ਇੱਕ ਸ਼ੁਰੂਆਤ ਕੀਤੀ ਸੀਗੀ ਨੰਨ੍ਹੀ ਛਾਂ ਤੋਂ, ਤਾਂ ਹੌਲੀ ਹੌਲੀ ਹੁਣ ਜਿਹੜੇ ਹੈਗੇ ਅਸੀਂ ਪੋਸਟਰ ਦੇਖ ਰਹੇ ਹੈਗੇ ਹਾਂ, ਪਿਛਲੇ ਇਲੈਕਸ਼ਨਾਂ ਦੇ ਵਿੱਚ ਵੀ ਦੇਖਿਆ, ਐਤਕੀ ਵੀ ਨਿਮਾਣੀ ਸੇਵਾਦਾਰ ਬਣ ਗਏ ਨੰਨ੍ਹੀ ਛਾਂ ਤੋਂ। ਹੁਣ ਸ਼ਹਿਰ ਦੇ ਜਿਹੜੇ ਹਲਕੇ ਦੇ ਲੋਕ ਨੇ, ਉਹ ਤੁਹਾਨੂੰ ਨਿਮਾਣੀ ਸੇਵਾਦਾਰ ਦੇ ਤੌਰ ਤੇ ਜਾਣਦੇ ਨੇ, ਪਹਿਲਾਂ ਨੰਨ੍ਹੀ ਛਾਂ ਦੇ ਤੌਰ ਤੇ। ਤਾਂ ਇਹ ਚੇਂਜ ਕਿਵੇਂ ਔਰ ਇੱਕ ਜਿਹੜਾ ਨਿਮਾਣੀ ਸੇਵਾਦਾਰ ਦਾ ਇਹ ਕਨਸੈਪਟ ਕਿੱਥੋਂ ਆਇਆ?
ਨਹੀਂ, ਨੰਨ੍ਹੀ ਛਾਂ ਤਾਂ ਮੈਂ ਸਿਆਸਤ ਤੋਂ ਆਉਣ ਤੋਂ ਪਹਿਲੇ ਮੇਰੀ ਨੰਨ੍ਹੀ ਛਾਂ ਦੀ ਮੁਹਿੰਮ ਜਿਹੜੇ ਮੈਂ ਚਲਾਈ ਸੀ ਕੁੱਖ ਤੇ ਰੁੱਖ ਦੀ ਰਾਖੀ ਵਾਸਤੇ, ਤੇ ਉਹ ਲਗਾਤਾਰ ਤੁਸੀਂ ਦੇਖਿਆ ਕਿ 200-300 ਸਿਲਾਈ ਸੈਂਟਰ ਚ 13,000 ਕੁੜੀਆਂ ਨੂੰ ਸਿਖਲਾਈ ਦੇ ਕੇ, ਮਸ਼ੀਨਾਂ ਦੇ ਕੇ ਉਹਨਾਂ ਨੂੰ ਆਪਣੇ ਪੈਰਾਂ ਤੇ ਖੜਾ ਕੀਤਾ। ਸੋ ਉਹ ਤਾਂ ਕੰਮ ਚੱਲਦਾ ਹੀ ਰਹੂਗਾ, ਨੰਨ੍ਹੀ ਛਾਂ ਤਾਂ ਹੋਊਗੀ, ਲੇਕਿਨ ਹਾਂ, 15-20 ਸਾਲਾਂ 'ਚ ਨੰਨ੍ਹੀ ਛਾਂ ਵੀ ਵੱਡੀ ਹੋ ਕੇ ਫਿਰ ਲੋਕਾਂ ਨੇ ਮੈਂਬਰ ਆਫ ਪਾਰਲੀਮੈਂਟ ਜਦ ਬਣਾਤਾ ਤਾਂ ਫਿਰ ਇੱਕ ਸੇਵਾ ਕਰਨ ਦਾ ਮੈਨੂੰ ਮੌਕਾ ਦਿੱਤਾ। ਤੇ ਇਸ ਇਲੈਕਸ਼ਨ 'ਚ ਨਹੀਂ, ਪਿਛਲੇ ਇਲੈਕਸ਼ਨ 'ਚ ਵੀ ਨਿਮਾਣੀ ਸੇਵਾਦਾਰ, ਕਿਉਂਕਿ ਮੈਂ ਆਪਣੇ ਆਪ ਨੂੰ, ਇਹ ਇਲਾਕਾ ਮੇਰਾ ਪਰਿਵਾਰ ਹੈ, ਤਾਂ ਮੈਂ ਆਪਣੇ ਆਪ ਨੂੰ ਇੱਕ ਸੇਵਾਦਾਰ ਸਮਝਦੀ ਹਾਂ, ਇੱਕ ਛੋਟੀ ਜਿਹੀ ਮੈਂ ਸੇਵਾਦਾਰ। ਮੈਂ ਅਕਸਰ ਆਪਣੇ ਸਾਰੇ ਵਰਕਰਾਂ ਨੂੰ ਕਹਿੰਦੀ ਕਿ ਤੁਹਾਡੀ ਤਰ੍ਹਾਂ ਮੈਂ ਵੀ ਪਾਰਟੀ ਦੀ ਇੱਕ ਵਰਕਰ ਹਾਂ, ਜਿਹਨੂੰ ਇੱਕ ਅਹੁਦਾ ਲੋਕਾਂ ਨੇ ਬਖਸ਼ਿਆ ਤੇ ਉਸ ਅਹੁਦੇ ਦੇ ਨਾਲ ਮੈਂ ਆਪਣੇ ਇਸ ਪਰਿਵਾਰ ਦੀ ਜਿਵੇਂ ਘਰ 'ਚ ਨਿਮਾਣਾ ਹੋ ਕੇ ਸੇਵਾ ਕਰਦੀ ਹਾਂ, ਇਸੇ ਤਰ੍ਹਾਂ ਮੈਂ ਇਸ ਇਲਾਕੇ ਦੀ ਸੇਵਾ ਕਰ ਰਹੀ ਹਾਂ।
ਜੀ। ਮੈਡਮ, ਜਿਸ ਤਰ੍ਹਾਂ ਬਠਿੰਡਾ ਹਲਕੇ ਦਾ ਨਾਮ ਵੀ ਬਠਿੰਡਾ ਹੈਗਾ ਤੇ ਪ੍ਰੋਜੈਕਟ ਵੀ ਜਿਹੜੇ ਹੈਗੇ ਪਿਛਲੇ ਸਮੇਂ ਦੇ ਦੌਰਾਨ ਉਹ ਸਾਰੇ ਬਠਿੰਡੇ 'ਚ ਆਏ ਹੈਗੇ ਨੇ, ਤੇ ਮਾਨਸਾ ਦੇ ਲੋਕਾਂ ਦਾ ਸ਼ਿਕਵਾ ਹੈਗਾ ਕਿ ਉਹ ਸਾਨੂੰ ਆਪਣੇ ਹਲਕੇ 'ਚ ਨਹੀਂ ਮੰਨਦੇ, ਤਾਂ ਉਹ ਵਾਂਝਾ ਕਿਉਂ ਰਹਿ ਗਿਆ ਹੈਗਾ ਮਾਨਸਾ?
ਨਹੀਂ, ਵਾਂਝਾ ਤਾਂ ਕਿੱਥੇ ਰਹਿ ਗਿਆ। ਸਭ ਤੋਂ ਪਹਿਲੇ ਤੁਹਾਨੂੰ ਪਤਾ ਹੋਣਾ ਚਾਹੀਦਾ, 2009 'ਚ ਮੈਨੂੰ ਮਾਨਸੇ ਦੀ ਮੇਰੀ ਜਿਹੜੀ ਲਾਸਟ ਰੈਲੀ ਸੀ ਸ਼ਹਿਰ ਦੇ ਵਿੱਚ, ਉੱਥੇ ਬਹੁਤ ਵੱਡੀ ਗਿਣਤੀ 'ਚ ਲੇਡੀਜ਼ ਸੀਗੀਆਂ, ਸ਼ਹਿਰ ਦੀ ਲੇਡੀਜ਼ ਖਾਸ ਤੌਰ ਤੇ, ਤੇ ਉਹਨਾਂ ਨੇ ਮੈਨੂੰ ਕਿਹਾ ਸੀ, ਹਿੰਦੂ ਲੇਡੀਜ਼ ਵੀ ਬਹੁਤ ਸੀ, ਉਹਨਾਂ ਨੇ ਕਿਹਾ ਕਿ ਜੇ ਤੁਸੀਂ ਜਿੱਤੋ ਤੇ ਤੁਸੀਂ ਸਾਨੂੰ ਕੁੜੀਆਂ ਦਾ ਕਾਲਜ ਬਣਾ ਕੇ ਦੇਣਾ, ਕਿਉਂਕਿ ਇੱਥੇ ਕੋਈ ਕੁੜੀਆਂ ਦਾ ਕਾਲਜ ਨਹੀਂ ਹੈ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਭਾਵੇਂ ਮੈਂ ਮਾਨਸੇ ਸ਼ਹਿਰ ਤੋਂ ਮੈਂ ਹਾਰੀ, ਮੇਰੀ ਵੋਟਾਂ ਘਟੀਆਂ, ਲੇਕਿਨ ਆਪਣੇ ਐਮਪੀ ਲੈਡ ਦੇ ਪਹਿਲੇ 2 ਕਰੋੜ ਲੈ ਕੇ, ਬਾਦਲ ਸਾਹਿਬ ਤੋਂ 11 ਕਰੋੜ ਲੈ ਕੇ 13 ਕਰੋੜ ਦਾ ਮੈਂ ਉਹ ਕੁੜੀਆਂ ਦਾ ਕਾਲਜ ਬਣਾ ਕੇ ਤਿਆਰ ਕਰਕੇ ਮਾਨਸੇ ਸ਼ਹਿਰ ਨੂੰ ਦਿੱਤਾ, ਜਿੱਥੇ ਉਹ ਸਾਰੇ ਮਾਨਸੇ ਇਲਾਕੇ ਦੀ, ਜ਼ਿਲ੍ਹੇ ਦੀ ਕੁੜੀਆਂ ਨੂੰ ਇੱਕ ਸਿੱਖਿਆ ਦਾ ਸਾਧਨ ਮਿਲਿਆ। ਜੱਚਾ ਬੱਚਾ ਹਸਪੀਟਲ ਵੀ ਬਣਾਇਆ, ਪੂਰੇ ਸ਼ਹਿਰ 'ਚ ਸੀਵਰ, ਵਾਟਰ ਸਪਲਾਈ, ਗਲੀ ਨਾਲੀ ਜਿੰਨੇ ਮੈਂ ਕੰਮ ਕੀਤੇ। ਹਾਂ, ਪਰ ਗਿਲਾ ਤਾਂ ਮੈਨੂੰ ਹੈਗਾ ਕਿ ਭਾਵੇਂ ਬਠਿੰਡੇ ਦੇ ਲੋਕਾਂ ਨੇ ਵੀ ਮੈਨੂੰ ਜਿਤਾਤਾ, ਲੇਕਿਨ ਮੇਰੇ ਚਾਰੋਂ ਇਲੈਕਸ਼ਨ 'ਚ ਕਦੇ ਸ਼ਹਿਰ ਤੋਂ ਮੈਨੂੰ ਲੀਡ ਅੱਜ ਤਾਈਂ ਨਹੀਂ ਆਈ ਹੈ। ਸੋ ਗਿਲਾ ਤਾਂ ਮੈਨੂੰ ਹੋਣਾ ਚਾਹੀਦਾ ਹੈ। ਤੇ ਮੈਂ ਕੰਮ ਪੂਰੇ ਕੀਤੇ ਉਹਨਾਂ ਦਾ ਦਿਲ ਜਿੱਤਣ ਵਾਸਤੇ, ਤੇ ਇਸ ਤੋਂ ਬਾਅਦ ਅੱਗੇ ਵੀ ਕਰਾਂਗੇ।
ਜੀ, ਇੱਕ ਮੈਡਮ, ਵੈਸੇ ਤੁਸੀਂ ਪਹਿਲਾਂ ਵੀ ਮੁੱਦਾ ਉਠਾਇਆ ਸੀਗਾ ਤਲਵੰਡੀ ਸਾਬੋ ਦਾ, ਤਖਤ ਸਾਹਿਬ ਦਾ, ਕਿ ਇਹਨੂੰ ਰੇਲ ਲਿੰਕ ਕਰਨਾ ਹੈਗਾ, ਉਹ ਵਿੱਚ ਰਹਿ ਗਿਆ ਹੈਗਾ ਪ੍ਰੋਜੈਕਟ, ਉਹਦੇ ਬਾਰੇ ਕੀ ਹੁਣ ਇਸ ਬਾਰੇ ਸੰਭਾਵਨਾਵਾਂ ਹੈਗੀਆਂ ਨੇ?
ਕੋਸ਼ਿਸ਼ ਕਰਾਂਗੀ ਜੀ, ਦੇਖੀਏ ਹੁਣ ਕਿਹੜਾ ਰੇਲ ਮੰਤਰੀ ਬਣਦਾ ਹੈ। ਕੋਲੀਸ਼ਨ ਗਵਰਨਮੈਂਟ ਹੈ, ਕਾਫੀ ਸਾਰੇ ਮੈਂਬਰ ਆਫ ਪਾਰਲੀਮੈਂਟ ਚੰਦਰਬਾਬੂ ਨਾਇਡੂ ਜੀ ਦੇ ਤੇ ਨਿਤੇਸ਼ ਜੀ ਦੇ, ਸਾਡੇ ਮੇਰੇ ਚੰਗੇ ਸੰਬੰਧ ਉਹਨਾਂ ਸਾਰਿਆਂ ਦੇ ਨਾਲ ਹੈ।
ਜੀ।
ਸੋ ਪਹਿਲੇ ਵੀ ਜਿਹੜੇ ਮੈਂ ਪ੍ਰੋਜੈਕਟ ਮੈਂ ਲੈ ਕੇ ਆਈ ਆਪਣੇ ਇਲਾਕੇ ਵਾਸਤੇ ਜਾਂ ਪੰਜਾਬ ਵਾਸਤੇ, ਭਾਵੇਂ ਮੈਂ IIM, Indian Institute of Management ਜਿਹੜਾ ਅੰਮ੍ਰਿਤਸਰ 'ਚ ਹੋਇਆ, ਪੋਸਟ ਹਾਰਟੀਕਲਚਰ ਇੰਸਟੀਚਿਊਟ ਜਿਹੜਾ ਆਇਆ ਜਾਂ ਫਿਰ ਏਮਜ਼ ਆਇਆ, ਇਹ ਸਾਰੇ ਮੇਰੇ ਨਿੱਜੀ ਜਿਹੜੇ ਮੇਰੇ ਸੰਬੰਧ ਸੀਗੇ ਉਹਨਾਂ ਮੰਤਰੀਆਂ ਦੇ ਨਾਲ, ਜਿਹਦੇ ਕਰਕੇ ਬਜਟ 'ਚ ਪਾਏ ਗਏ ਤੇ ਪੰਜਾਬ ਨੂੰ ਫਾਇਦਾ ਹੋਇਆ। ਹੁਣ ਵੀ ਮੇਰੀ ਕੋਸ਼ਿਸ਼ ਆਹੀ ਰਹੂਗੀ ਕਿ ਤਖਤ ਸਾਹਿਬ ਵਾਸਤੇ ਜੋ ਕੰਮ ਅਧੂਰੇ ਰਹਿ ਗਏ ਨੇ, ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਹਾਂ ਕਿ ਅਸੀਂ 7 ਸਾਲ ਬਹੁਤ ਵੱਡਾ ਨੁਕਸਾਨ ਕਰਤਾ ਇਹੋ ਜਿਹੀ ਪਾਰਟੀਆਂ ਨੂੰ, ਇਹੋ ਜਿਹੇ ਮੁੱਖ ਮੰਤਰੀ ਬਣਾ ਕੇ ਜਿਨ੍ਹਾਂ ਨੂੰ ਸਿਰਫ ਕੁਰਸੀ ਤਾਈਂ ਉਹਨਾਂ ਦੀ ਸੋਚ ਸੀਮਿਤ ਸੀ। ਜੇ ਇਹਨਾਂ 7 ਸਾਲਾਂ 'ਚ ਬਾਦਲ ਸਾਹਿਬ ਹੁੰਦੇ, ਪੰਜਾਬ ਅੱਗੇ ਦਾ ਕਿਤੇ ਦਾ ਕਿਤੇ ਪਹੁੰਚ ਗਿਆ ਹੁੰਦਾ। ਹੁਣ ਵੀ ਬੇਨਤੀ ਕਰਦੀ ਹਾਂ ਕਿ ਹੁਣ ਕੋਈ ਨਵਾਂ ਮਾਡਲ ਨਹੀਂ ਟਰਾਈ ਕਰੋ, ਪਰਖੀ ਹੋਈ ਭਰੋਸੇ ਵਾਲੀ ਉਸ ਤਕੜੀ ਦੀ ਸਰਕਾਰ ਨੂੰ ਲੈ ਕੇ ਆਓ, ਤਾਂ ਕਿ ਜਿੰਨਾ ਨੁਕਸਾਨ 7 ਸਾਲਾਂ 'ਚ ਹੋਇਆ, ਜਿੰਨਾ ਕਰਜ਼ਾਈ ਸੂਬਾ ਹੋ ਗਿਆ ਹੈ, ਡਬਲ ਕਰਜ਼ਾ ਚਾੜਤਾ ਜਿਹੜਾ 50 ਸਾਲਾਂ 'ਚ ਚੜਿਆ ਸੀਗਾ, ਇਹਦੇ ਵਿੱਚੋਂ ਬਾਹਰ ਜੇ ਪੰਜਾਬ ਨੂੰ ਕੱਢਣਾ ਹੈ, ਇੱਕ ਇਹੋ ਜਿਹੇ ਲੀਡਰ ਦੀ ਲੋੜ ਹੈ ਜਿਹਦੇ ਕੋਲ ਵਿਜ਼ਨ ਹੈ, ਜਿਹਦੇ ਕੋਲ ਇਹ ਕੰਮ ਕਰਨ ਦੀ ਉਹਨਾਂ ਦੀ ਕੋਈ ਟਰੈਕ ਰਿਕਾਰਡ ਹੈਗਾ। ਤੇ ਮੇਰੇ ਖਿਆਲ ਨਾਲ ਜਿਹੜੇ ਬਾਦਲ ਸਾਹਿਬ ਦੇ ਥੱਲੇ ਸੁਖਬੀਰ ਜੀ ਨੇ ਸਿੱਖਿਆ ਲਿੱਤੀ ਹੈ ਤੇ ਉਹਨਾਂ ਦੇ ਕੰਮ, ਭਾਵੇਂ ਉਹਨਾਂ ਦੇ ਸੜਕਾਂ ਹੋਣ, ਭਾਵੇਂ ਉਹਨਾਂ ਦੇ ਏਅਰਪੋਰਟ ਹੋਣ, ਭਾਵੇਂ ਉਹਨਾਂ ਦੇ ਬਿਜਲੀ ਨੂੰ ਜਿਹੜਾ ਡਬਲ ਕੀਤਾ, ਭਾਵੇਂ ਆਟੇ ਦਾਲ ਦੇ ਕਾਰਡ ਆ, ਸਾਰੀ ਸੁਖਬੀਰ ਜੀ ਦੀ ਵਿਜ਼ਨ ਹੈ ਜਿਹੜਾ ਆਪਾਂ ਨਿਊ ਚੰਡੀਗੜ੍ਹ ਦੇਖਦੇ ਨੇ। ਸੋ ਜੇ ਪੰਜਾਬ ਨੂੰ ਅਸੀਂ ਕੱਢਣਾ ਇਸ ਤੋਂ, ਤਾਂ ਫਿਰ ਕਰਜ਼ਾ ਪਹਿਲੇ ਅਸੀਂ ਘਟਾਇਆ ਸੀ, ਕਰਜ਼ਾ ਵੀ ਘਟਾਇਆ, ਆਮਦਨ ਵੀ ਵਧਾਈ, ਸਹੂਲਤਾਂ ਵੀ ਦਿੱਤੀਆਂ ਤੇ ਬੇਤਹਾਸ਼ਾ ਵਿਕਾਸ ਜਿਹੜਾ ਅੱਜ ਵੀ ਬੋਲਦਾ ਹੈ। ਸੋ ਮੈਂ ਤਾਂ ਲੋਕਾਂ ਨੂੰ ਆਹੀ ਬੇਨਤੀ ਕਰਾਂਗੀ ਕਿ ਆਪ ਦੀ ਛੋਟੀ ਛੋਟੀ ਡਿਫਰੈਂਸਸ ਨੂੰ ਪਾਸੇ ਰੱਖੋ, ਨਈ ਚੀਜ਼ਾਂ ਨੂੰ ਟਰਾਈ ਕਰਕੇ ਨੁਕਸਾਨ ਕਰ ਬੈਠੇ ਆ। ਹੁਣ ਉਹੋ ਜਿਹੇ ਲੀਡਰ ਨੂੰ ਲੈ ਕੇ ਆਓ ਤਾਂ ਮੈਂ ਗਾਰੰਟੀ ਦਿੰਨੀ ਆ, ਬਣਾ ਦਿਓ ਤੁਸੀਂ ਸੁਖਬੀਰ ਜੀ ਦੀ ਸਰਕਾਰ ਤਾਂ ਦੇਖੋ ਪੰਜਾਬ ਦਾ ਅਸੀਂ ਹੁਲੀਆ ਬਦਲ ਕੇ ਇਹੋ ਜਿਹੇ ਦੇਸ਼ ਦੇ ਨਕਸ਼ੇ 'ਚ ਲੈ ਕੇ ਆਵਾਂਗੇ ਕਿ ਮਾਣ ਹੋਗਾ ਕਿ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਆਪਣੀ ਖੇਤਰੀ ਪਾਰਟੀ ਲੈ ਕੇ ਆਏ। ਇੱਕ ਵਾਰ ਫੇਰ ਪੰਜਾਬ ਨੂੰ ਟਰੈਕ ਤੇ ਲੈ ਕੇ ਆਵਾਂ, ਕਿਸੇ ਦੇ ਜਵਾਕ ਨੂੰ ਵਿਦੇਸ਼ ਜਾਣ ਦੀ ਲੋੜ ਨਹੀਂ ਹੋਊਗੀ, ਨਸ਼ੇ ਨੂੰ ਜੜ੍ਹੋਂ ਪੱਟ ਕੇ ਖਤਮ ਕਰਾਂਗੇ ਤੇ ਵਿਕਾਸ ਇਹੋ ਜਿਹਾ ਹੋਊਗਾ ਕਿ ਇੱਕ ਮਾਡਲ ਬਣੂਗਾ ਪੰਜਾਬ, ਦੂਜੇ ਸੂਬੇ ਪਿੱਛੇ ਰਹਿ ਜਾਣਗੇ।
ਜੀ ਮੈਡਮ, ਐਤਕੀ ਤੁਹਾਡੇ ਜਿਹੜੇ ਹੈਗੇ ਨੇ ਤਿੰਨੇ ਬੱਚੇ ਵੋਟਰ ਹੋ ਗਏ ਨੇ ਔਰ ਤਿੰਨਾਂ ਨੇ ਤੁਹਾਡੀ ਕੰਪੇਨ ਵੀ ਕੀਤੀ ਹੈਗੀ ਆ ਔਰ ਜਿਹੜਾ ਹੈਗਾ ਅਗਲੀ ਜਿਹੜੀ ਪੀੜ੍ਹੀ ਹੈ ਤੁਹਾਡੀ ਤੀਜੀ ਪੀੜ੍ਹੀ, ਕੀ ਉਹ ਰਾਜਨੀਤੀ ਦੇ ਵਿੱਚ ਮਤਲਬ ਆਉਣ ਲਈ ਤਿਆਰ ਹੈ ਜਾਂ ਮਤਲਬ ਉਹਨਾਂ ਦਾ ਰੁਝਾਨ ਨਹੀਂ ਹੈ ਇੱਧਰਲੇ?
ਨਹੀਂ ਜੀ, ਉਹਨਾਂ ਦਾ ਬਿਲਕੁਲ ਕੋਈ ਵੀ ਰੁਝਾਨ ਨਹੀਂ ਹੈਗਾ। ਉਹ ਸਾਨੂੰ ਕਹਿੰਦੇ, ਪਤਾ ਨਹੀਂ ਤੁਸੀਂ ਕਿਵੇਂ ਕਰਦੇ, ਤਾਂ ਬਹੁਤ ਔਖਾ ਹੈਗਾ। ਸੋ ਇਹ ਕੈਂਪੇਨ ਕਰਨ ਵਾਸਤੇ, ਕਿਉਂਕਿ ਕਾਫੀ ਸਾਰੇ ਪਿੰਡ ਮੈਂ ਕਵਰ ਨਹੀਂ ਕਰ ਸਕੀ ਸੀ ਤੇ ਲੋਕਾਂ ਦੀ ਡਿਮਾਂਡ ਹੁੰਦੀ ਸੀ ਕਿ ਪਰਿਵਾਰ, ਬੱਚਿਆਂ ਨੂੰ ਭੇਜੋ, ਬੱਚਿਆਂ ਨੂੰ ਭੇਜੋ। ਸੋ ਜਿਹਦੇ ਕਰਕੇ ਉਹ ਮੇਰੀ ਮਦਦ ਵਾਸਤੇ ਆਉਂਦੇ ਨੇ, ਲੇਕਿਨ ਇਹਦੇ ਵੱਲ ਕੋਈ ਰੁਝਾਨ ਨਹੀਂ। ਬਾਦਲ ਸਾਹਿਬ ਉਹਨਾਂ, ਦਾਦਾ ਜੀ ਉਹਨਾਂ ਦੇ ਕਹਿੰਦੇ ਸੀ, ਬੇਟਾ ਇਹ ਕੰਮ 'ਚ ਨਹੀਂ ਪੈਣਾ, ਤੁਸੀਂ ਪੜ੍ਹੋ, ਹੋਰ ਕੰਮ ਕਰੋ, ਇਹ ਕੰਮ 'ਚ ਨਹੀਂ ਪੈਣਾ। ਸੋ ਉਹਨਾਂ ਨੇ ਮੇਰੇ ਖਿਆਲ ਉਹ ਗੱਲ ਪੱਲੇ ਬੰਨ੍ਹ ਲਈ। ਬਾਕੀ ਕੁਦਰਤ ਜਾਣਦੀ ਹੈ।
ਜੀ ਮੈਡਮ, ਪਾਰਟੀ ਪ੍ਰਧਾਨ ਦੀ ਜ਼ਿੰਮੇਵਾਰੀ ਤਾਂ ਪੂਰੇ ਪੰਜਾਬ ਦੇ ਵਿੱਚ ਸੀਗੀ ਸਾਰੀਆਂ ਸੀਟਾਂ ਦੇ ਉੱਤੇ, ਪਰ ਬਤੌਰ ਤੁਹਾਡੇ ਜਿਹੜਾ ਹੈਗੇ ਪਤੀ, ਤੁਹਾਡੇ ਘਰ ਵਾਲੇ, ਤਾਂ ਕੀ ਬਠਿੰਡਾ ਦੇ ਵਿੱਚ ਤੁਹਾਡੇ ਜ਼ਿਆਦਾ ਸਪੋਰਟ ਰਹੇ ਜਾਂ ਦੂਸਰੇ ਕੈਂਡੀਡੇਟਾਂ ਦੇ ਤਰ੍ਹਾਂ ਹੀ ਰਿਹਾ?
ਨਹੀਂ, ਹਮੇਸ਼ਾ ਹੀ ਤੁਸੀਂ ਪਹਿਲੇ ਮੇਰੀ ਪਹਿਲੀ ਚੋਣ ਚੋਂ, ਪਹਿਲੀ, ਦੂਜੀ, ਤੀਜੀ, ਹਰੇਕ 'ਚ ਦੇਖ ਲਓ ਕਿ ਬਾਦਲ ਸਾਹਿਬ ਤੇ ਸੁਖਬੀਰ ਜੀ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਚੱਕਦੇ ਸੀ ਤੇ ਅਖੀਰ 'ਚ ਆ ਕੇ ਮੇਰੇ ਵੱਲ ਧਿਆਨ ਦਿੰਦੇ ਸੀ। ਤੇ ਮੈਂ ਹਮੇਸ਼ਾ ਦੋਵਾਂ ਨਾਲ ਇਸ ਕਰਕੇ ਹੀ ਲੜਦੀ ਸੀ ਕਿ ਤੁਸੀਂ ਜਮਾਂ ਹੀ ਮੈਨੂੰ ਇਕੱਲੇ ਛੱਡ ਦਿੰਦੇ ਹੋ ਤੇ ਬਾਕੀ ਸਾਰੇ ਪੰਜਾਬ 'ਚ ਫਿਰਦੇ ਹੋ। ਤੇ ਹੁਣ ਬਾਦਲ ਸਾਹਿਬ ਦੇ ਨਾ ਹੋਣ ਕਰਕੇ ਤਾਂ ਸੁਖਬੀਰ ਜੀ ਦੀ ਜ਼ਿੰਮੇਵਾਰੀਆਂ ਹੋਰ ਵੀ ਵਧੀਆਂ ਨੇ। ਸੋ ਜਿਹਦੇ ਕਰਕੇ ਉਹਨਾਂ ਨੂੰ ਸਮਾਂ ਘੱਟ ਮਿਲਿਆ ਸੀ, ਪਰ ਲੇਕਿਨ ਕਿਉਂਕਿ ਆਪਾਂ ਇੱਥੇ ਹੀ ਰਹਿੰਦੇ ਤਾਂ ਸਾਰਿਆਂ ਦੇ ਨਾਲ ਇਸ ਪਰਿਵਾਰ, ਮੇਰੇ ਹਲਕੇ ਦੇ ਸਾਰੇ ਲੋਕਾਂ ਦਾ ਇਸ ਪਰਿਵਾਰ ਦੇ ਨਾਲ ਬਹੁਤ ਪੁਰਾਣੇ ਲਿੰਕਸ ਨੇ, ਪਰਿਵਾਰ ਦੀ ਤਰ੍ਹਾਂ ਨੇ। ਸੋ ਭਾਵੇਂ ਸੁਖਬੀਰ ਜੀ ਘੱਟ ਜਾਣ, ਲੇਕਿਨ ਉਹ ਕਨੈਕਸ਼ਨ ਹੀ ਇਹੋ ਜਿਹਾ ਹੈਗਾ ਕਿ ਪਰਿਵਾਰ ਦੀ ਮੈਂਬਰ ਦੀ ਤਰ੍ਹਾਂ ਹੈ, ਕੋਈ ਫਰਕ ਨਹੀਂ ਪੈਂਦਾ ਭਾਵੇਂ ਮੈਂ ਜਾਵਾਂ ਭਾਵੇਂ ਉਹ ਜਾਣ।
ਜੀ ਮੈਡਮ, ਤੁਸੀਂ ਜਿਹੜਾ ਹੈਗਾ ਨਾ ਤਾਂ ਹੁਣ ਇਸ ਵੇਲੇ NDA ਦੇ ਵਿੱਚੋਂ ਤੇ ਨਾ ਹੀ ਇੰਡੀਆ ਦਾ ਜਿਹੜਾ ਗਠਬੰਧਨ ਹੈ ਉਹਦੇ ਵਿੱਚ ਹੈਗੇ ਹੋ, ਤਾਂ ਇਹ ਤੁਹਾਡੇ ਲਈ ਚੈਲੰਜ ਵੀ ਰਹੇਗਾ ਕਿ ਜਿਹੜਾ ਹੁਣ ਜਿਹੜੇ ਤੁਸੀਂ ਵਾਅਦੇ ਕੀਤੇ ਹੈਗੇ ਨੇ, ਉਹਨਾਂ ਨੂੰ ਕਿਵੇਂ, ਕਿਸ ਤਰ੍ਹਾਂ ਲੈ ਕੇ ਆਓਗੇ ਤੇ ਜਿਹੜੀ ਪੰਜਾਬ ਦੀ ਧੀ ਹੈ, ਇਹ ਹੁਣ ਕਿਹਦੇ ਪੱਖ 'ਚ ਤੇ ਕਿਹਦੇ ਖਿਲਾਫ 'ਚ ਗੱਜੂਗੀ?
ਪੰਜਾਬ ਦੀ ਧੀ ਪੰਜਾਬ ਦੇ ਪੱਖ 'ਚ ਹੀ ਗੱਜੂਗੀ। ਨਾ ਐਨਡੀਏ, ਨਾ ਇੰਡੀਆ, ਓਨਲੀ ਪੰਜਾਬ। ਸਾਡਾ ਤਾਂ ਮੁੱਦਾ ਬਿਲਕੁਲ ਸਿੱਧਾ ਹੈਗਾ। ਹੁਣ ਮੈਂ ਤੁਹਾਨੂੰ ਪਹਿਲੇ ਹੀ ਦੱਸਦਾ, ਉਹ ਜਿਹੜੇ ਤਿੰਨ ਗਏ ਨੇ, ਮੈਂ ਤਾਂ ਲੋਕਾਂ ਨੂੰ ਕਹਿੰਦੀ 92 ਬਣਾ ਕੇ ਜਦ ਕੱਖ ਨਹੀਂ ਮਿਲਿਆ ਝਾੜੂ ਤੋਂ, ਤਾਂ ਤਿੰਨ ਹੋਰ ਕੀ ਬਣਾਉਣ ਦੀ ਲੋੜ ਸੀ? ਉਹਨਾਂ ਨੇ ਤਾਂ ਜਾ ਕੇ ਇਕੱਲੇ ਕੇਜਰੀਵਾਲ ਦਾ ਹੀ ਰੌਲਾ ਪਾਣਾ ਕਿ ਜੇਲ੍ਹ ਤੋਂ ਕੱਢੋ। ਉਹ ਜਿਹੜੇ ਸੱਤ ਕਾਂਗਰਸੀ ਆ, ਉਹ ਰਾਹੁਲ ਗਾਂਧੀ ਦੇ ਏਜੰਡੇ ਤੋਂ ਇਲਾਵਾ ਹੋਰ ਕੋਈ ਚੀਜ਼ ਬੋਲ ਨਹੀਂ ਸਕਦੇ। ਸੋ 10 ਤਾਂ ਛੱਡ ਦੋ, ਬਾਕੀ ਜਿਹੜੇ ਹੈਗੇ, ਮੈਨੂੰ ਨਹੀਂ ਪਤਾ ਕਿ ਖਾਲਸਾ ਜੀ ਹੁਣ, ਸਰਬਜੀਤ ਜੀ ਕਿਹੜਾ ਮੁੱਦਾ ਚੱਕਣਗੇ, ਕਿੱਥੇ ਕੀ ਕਰਨਗੇ। ਤੇ ਇੱਕ ਹੋਰ ਤਾਂ ਆਪਣੇ ਵਿੱਚ ਅਜੇ ਪਤਾ ਨਹੀਂ ਆਉਂਦੇ ਨੇ ਨਹੀਂ ਆਉਂਦੇ, ਕੀ ਰੂਲਸ ਕੀ ਹੈਗੇ, ਮੈਂ ਨਹੀਂ ਕਹਿ ਸਕਦੀ ਖਡੂਰ ਸਾਹਿਬ ਦੇ ਐਮਪੀ ਸਾਹਿਬ ਬਾਰੇ। ਲੇਕਿਨ ਮੈਂ ਸਮਝਦੀ ਹਾਂ ਕਿ ਇੱਕ ਵਾਰ ਫੇਰ ਅਕਾਲੀ ਦਲ ਦੇ ਉੱਤੇ ਹੀ ਆਊਗਾ ਕਿ ਅਸੀਂ ਪੰਜਾਬ ਦੇ ਉਹ ਮੁੱਦੇ ਚੱਕੀਏ, ਕਿਉਂਕਿ ਨਾ ਸਾਨੂੰ ਇੰਡੀਆ ਤੋਂ ਪਰਮਿਸ਼ਨ ਲੈਣੀ ਹੈ, ਨਾ ਐਨਡੀਏ ਤੋਂ ਪਰਮਿਸ਼ਨ ਲੈਣੀ ਹੈ। ਅਸੀਂ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣੇ ਤਾਂ ਡਟ ਕੇ ਚੱਕਦੇ ਰਹੇ ਤਾਂ ਚੱਕਦੇ ਰਵਾਂਗੇ।
ਇੱਕ ਕੰਗਣਾ ਰਣੌਤ ਦੇ ਨਾਲ ਘਟਨਾ ਹੋਈ ਹੈਗੀ ਹੈ, ਉਸ ਤੋਂ ਬਾਅਦ ਉਹਨੇ ਪੰਜਾਬ ਦੇ ਬਾਰੇ ਜਿਹੜਾ ਹੈਗਾ ਉਗਰਵਾਦ ਵਗੈਰਾ ਇਸ ਤਰ੍ਹਾਂ ਦੇ ਸ਼ਬਦ ਯੂਜ਼ ਕੀਤੇ ਨੇ, ਤਾਂ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਗੱਲਾਂ ਨੂੰ?
ਬਹੁਤ ਮਾੜੀ ਗੱਲ ਹੈ। ਮੈਂ ਤਾਂ ਉਹਨਾਂ ਨੂੰ ਬੇਨਤੀ ਕਰਾਂਗੀ ਕਿ ਮਾੜੀ ਮੋਟੀ ਆਪਦੇ ਜ਼ਬਾਨ ਨੂੰ ਲਗਾਮ ਦੇਣ, ਕਿਉਂਕਿ ਜੋ ਕੁਝ ਵਾਪਰਿਆ ਉਹ ਵੀ ਕਿਸੇ ਹੋਰ ਦੇ ਮਾਂ ਦੇ ਉੱਤੇ, ਮਾਵਾਂ ਦੇ ਉੱਤੇ ਤੁਸੀਂ ਕਹੋ ਵੀ ਦਿਹਾੜੀ 'ਚ ਟੱਕੇ ਟੱਕੇ 'ਚ ਵਿਕਣ ਵਾਲੇ, ਜੇ ਆਪਣੇ ਆਪ ਨੂੰ ਉਹਨਾਂ ਦੀ, ਜੇ ਤੁਹਾਡੀ ਮਾਂ ਦੇ ਬਾਰੇ ਕਿਸੇ ਨੇ ਕੁਝ ਕਿਹਾ ਹੁੰਦਾ, ਤੁਹਾਨੂੰ ਬਰਦਾਸ਼ਤ ਹੁੰਦਾ?
ਬਿਲਕੁਲ।
ਤੇ ਤੁਹਾਨੂੰ ਭੁਗਤਣਾ ਪਿਆ ਜਿਹੜਾ ਉਹ ਸੱਟ ਤੁਸੀਂ ਮਾਰੀ ਸੀ, ਉਹਦੀ ਮਾਫੀ ਤਾਂ ਕੀ ਮੰਗਣੀ, ਤੁਸੀਂ ਚੱਕ ਕੇ ਦੋ ਚੀਜ਼ਾਂ ਹੋਰ ਕਹਿਤੀਆਂ। ਸੋ ਮੈਨੂੰ ਲੱਗਦਾ ਇਹ ਜਿਹੜੀ ਨਫ਼ਰਤ ਦੀ ਰਾਜਨੀਤੀ ਇਹਨਾਂ ਦੀ ਪਾਰਟੀ 'ਚ ਚੜਦੀ ਹੈ, ਬੀਬੀ ਜੀ ਹੁਣ ਬਹੁਤ ਜ਼ਿੰਮੇਵਾਰ ਅਹੁਦੇ 'ਚ ਬੈਠੇ ਨੇ ਤੇ ਉਹਨਾਂ ਨੂੰ ਥੋੜੀ ਆਪ ਦੀ ਜ਼ਬਾਨ 'ਚ ਲਗਾਮ ਪਾ ਕੇ ਆਪ ਦੀ ਹਾਈ ਕਮਾਂਡ ਨੂੰ ਖੁਸ਼ ਕਰਨ ਦੇ ਬਜਾਏ ਲੋਕਾਂ ਦੇ ਵਿੱਚ ਖੁਸ਼ੀ ਫੈਲਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਆਪਣਾ ਅੰਤਿਮ ਸਵਾਲ ਹੈ ਮੈਡਮ ਕਿ ਪੰਜਾਬ ਦੇ ਵਿੱਚ 12 ਸੀਟਾਂ ਅਕਾਲੀ ਦਲ ਹਾਰ ਜਾਂਦਾ ਹੈਗਾ, ਇਕੱਲਾ ਬਠਿੰਡਾ ਜਿੱਤਦਾ ਹੈਗਾ। ਇਹਦੇ ਵਿੱਚ ਤੁਸੀਂ ਕੀ ਕਾਰਨ ਮੰਨਦੇ ਹੋ? ਮਾਈਕਰੋ ਮੈਨੇਜਮੈਂਟ ਨੂੰ ਮੰਨਦੇ ਹੋ ਜਾਂ ਆਪਣੇ ਜਿਹੜੇ ਵਿਕਾਸ ਕਾਰਜ ਕੀਤੇ ਨੇ ਇਹ ਮੰਨਦੇ ਹੋ ਜਾਂ ਕੋਈ ਤੁਹਾਡਾ ਪੂਰਾ ਅਕਾਲੀ ਦਲ ਦਾ ਫੋਕਸ ਬਠਿੰਡਾ ਤੇ ਰਿਹਾ?
ਦੇਖੋ, ਇਸ ਵਾਰੀ ਕਿਉਂਕਿ ਇਹ ਸੈਂਟਰ ਦਾ ਇਲੈਕਸ਼ਨ ਸੀਗਾ ਇਹ ਸੈਂਟਰ 'ਚ ਪ੍ਰਧਾਨ ਮੰਤਰੀ ਚੁਣਨਾ ਸੀ ਤੇ ਪੂਰੇ ਪੰਜਾਬ 'ਚ ਮੋਦੀ ਸਾਹਿਬ ਦੇ ਵਿਰੋਧ ਬਹੁਤ ਵੱਡੀ ਵੇਵ ਸੀਗੀ।
ਜੀ। ਜੀ।
ਤੇ ਲੋਕਾਂ ਨੇ ਦੇਖਣਾ ਸੀ ਵੀ ਉਹ ਕੌਣ ਹੈ ਜਿਹੜਾ ਮੋਦੀ ਨੂੰ ਹਰਾ ਸਕਦਾ ਹੈ।
ਜੀ।
ਸੋ ਕਿਉਂਕਿ ਆਪਾਂ ਤਾਂ ਨੈਸ਼ਨਲ ਪਾਰਟੀ ਹੈਗੇ ਨਹੀਂ, ਨੈਸ਼ਨਲ ਪਾਰਟੀ ਆਮ ਆਦਮੀ ਸੀਗੀ ਜਾਂ ਕਾਂਗਰਸ ਸੀਗੀ, ਤੇ ਇਹ ਦੋਨੋਂ ਇਕੱਠੇ ਸੀਗੇ, ਜਿਹਦੇ ਕਰਕੇ ਮੋਦੀ ਨੂੰ ਹਰਾਉਣ ਵਾਸਤੇ 10 ਸੀਟਾਂ ਉਹਨਾਂ ਨੂੰ ਦਿੱਤੀਆਂ।
ਜੀ।
ਤੇ ਲੇਕਿਨ ਪੰਜਾਬ ਦੇ ਮੁੱਦੇ ਵੀ ਉਠਾਏ ਜਾਣ, ਜਿਹਦੇ ਕਰਕੇ ਮੈਨੂੰ ਲੱਗਦਾ ਉਹਦੇ ਵਿੱਚੋਂ ਤਿੰਨ ਸੀਟਾਂ ਇਹੋ ਜਿਹੇ ਦਿੱਤੀਆਂ ਜਿਹੜੇ ਪੰਜਾਬੀ ਆਪਣੇ ਵਫਾਦਾਰ ਸਮਝਦੇ ਨੇ। ਸੋ ਪਹਿਲੀ ਗੱਲ ਤਾਂ ਮੈਂ ਨਹੀਂ ਇਹਨੂੰ ਅਕਾਲੀ ਦਲ ਦੀ ਨਹੀਂ, ਜੇ ਤੁਸੀਂ ਹਿਸਟਰੀ ਦੇਖੋ ਥੋੜਾ ਪਿੱਛੇ ਜਾ ਕੇ, ਵਾਜਪਾਈ ਸਾਹਿਬ ਦੇ ਟਾਈਮ ਤੋਂ ਪੰਜਾਬ ਨੇ ਹਮੇਸ਼ਾ ਸੈਂਟਰ ਦੇ ਵਿਰੋਧ 'ਚ ਹੀ ਐਮਪੀ ਭੇਜੇ ਨੇ। ਜਦ ਵਾਜਪਾਈ ਜੀ ਹੁੰਦੇ ਸੀ ਤਾਂ ਕਾਂਗਰਸ ਵੱਧ ਜਾਂਦੀ ਸੀ, ਜਦ ਡਾਕਟਰ ਮਨਮੋਹਨ ਸਿੰਘ ਆਏ ਤਾਂ ਫਿਰ ਅਕਾਲੀ ਦਲ ਦੇ ਐਮਪੀਜ਼ ਵੱਧ ਗਏ, ਤੇ ਹੁਣ ਜਦੋਂ ਤੋਂ ਮੋਦੀ ਸਾਹਿਬ ਆਏ ਨੇ, ਇੱਕ ਵਾਰ ਫੇਰ ਕਾਂਗਰਸ ਦੇ ਐਮਪੀਜ਼ ਵੱਧ ਗਏ ਨੇ। ਸੋ ਹਮੇਸ਼ਾ ਪੰਜਾਬ ਐਂਟੀ ਸੈਂਟਰ ਚੱਲਿਆ ਹੈ ਤੇ ਇਸ ਵਾਰੀ ਵੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਐਂਟੀ ਸੈਂਟਰ ਇੱਕ ਵੇਵ ਸੀਗੀ, ਤਾਂ ਉਹਨਾਂ ਨੂੰ ਹਰਾ ਕੌਣ ਸਕਦਾ ਹੈ, ਉਹਦੇ ਮਗਰ ਲੋਕੀ ਲੱਗੇ ਨੇ। ਲੇਕਿਨ ਮੈਂ ਤਾਂ ਲੋਕਾਂ ਨੂੰ ਆਹੀ ਕਵਾਂਗੀ ਕਿ ਤੁਹਾਨੂੰ ਤਾਂ ਸਿੱਖ ਲੈਣਾ ਚਾਹੀਦਾ ਹੈ ਕਿ ਸੈਂਟਰ ਦੇ ਜਿਹੜੇ ਤੁਸੀਂ ਜਿਤਾ ਕੇ ਕਾਂਗਰਸ 'ਚ ਭੇਜੇ ਸੀ, ਉਹਨਾਂ ਦੇ ਵਿੱਚੋਂ ਕਿਹੜੇ ਤਾਂ ਬੀਜੇਪੀ ਦੇ ਨਾਲ ਰਲੇ ਹੋਏ ਸੀਗੇ। ਮੁੱਖ ਮੰਤਰੀ ਵੀ ਰਲਿਆ ਹੋਇਆ ਸੀਗਾ, ਪ੍ਰਧਾਨ ਵੀ ਰਲਿਆ ਹੋਇਆ ਸੀ, ਤਾਂ ਐਮਪੀ ਵੀ ਤਿੰਨ ਤਿੰਨ ਰਲੇ ਹੋਏ ਸੀ। ਸੋ ਆਪ ਦੀ ਖੇਤਰੀ ਪਾਰਟੀ ਹੈਗੀ ਜਿਹਦੀ ਰਲਦੀ ਨਹੀਂ ਹੈਗੀ, ਜਿਹੜੇ ਪੰਜਾਬ ਵਾਸਤੇ ਲੜਦੀ ਹੈ। ਸੋ ਥੋੜਾ ਭਰੋਸਾ ਹੋਰ ਖੇਤਰੀ ਪਾਰਟੀ ਦੇ ਉੱਤੇ ਰੱਖੋ।
ਬਹੁਤ ਬਹੁਤ ਸ਼ੁਕਰੀਆ ਮੈਡਮ, thank you.